ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਈ ਜੀ, ਆਪਾਂ ਅੱਜ ਬੂਟੇ ਲਾਣ ਆਏ ਆ। ਸਾਡੇ ਨੇੜੇ ਇੱਥੇ ਬਹਿਰਾਮ ਦੇ ਨੇੜੇ ਜੰਗਲ ਆ ਤੇ ਜੰਗਲ ਦੀ ਜ਼ਮੀਨ ਆ ਇੱਥੇ 2000 ਖੇਤ ਦੇ ਨੇੜੇ ਨੇੜੇ ਤੇੜੇ। ਬੂਟੇ ਆਪਾਂ ਜਿੱਦਾਂ ਸੜਕਾਂ ਤੇ ਲਾਈਦੇ ਆ, ਥੋੜੇ ਬਹੁਤੇ ਖਰਾਬ ਹੋ ਜਾਂਦੇ, ਇਸ ਕਰਕੇ ਆਪਾਂ ਇਹ ਜਗ੍ਹਾ ਲੱਭੀ ਆ ਐਤਕੀਂ। ਜੇ ਕਿਸੇ ਵੀਰ ਨੇ ਬੂਟੇ ਲਾਣੇ ਆ ਇੱਥੇ ਤਾਂ ਬਹਿਰਾਮ ਤੋਂ, ਬੰਗਿਆਂ ਤੋਂ ਬਹਿਰਾਮ ਤੋਂ ਆਉਂਦਿਆਂ ਨੂੰ ਇੱਥੇ ਬੁਰਜ ਕੰਧਾਰੀ ਪਿੰਡ ਆ, ਉਹਦੇ ਕੋਲ ਬੀੜ ਆ, ਬੀੜ ਸਾਰੰਗਵਾਲ। ਉੱਥੇ ਜੇ ਕਿਸੇ ਬਾਈ ਨੇ ਜਿੰਨੇ ਬੂਟੇ ਲਾਣੇ ਆ, ਇੱਥੇ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਲਾ ਲਓ। ਅਸੀਂ 1000 ਕੁ ਬੂਟਾ ਅੱਜ ਲਾਇਆ ਸੀਗਾ ਤੇ ਸਾਡਾ ਤਾਂ ਹੋ ਗਿਆ ਪੂਰਾ, ਇਹੀ ਕੋਟਾ ਸਾਡਾ। ਤੇ ਜੇ ਕਿਸੇ ਬਾਈ ਨੇ ਜਿੰਨੇ ਬੂਟੇ ਲਾਣੇ ਆ, ਇੱਥੇ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਜਿੰਨੇ ਕੁ ਦੇਖਭਾਲ ਕਰ ਸਕਦੇ ਆ, ਉਨੇ ਕੁ ਲਾ ਲਓ ਜੀ। ਵਾਹਿਗੁਰੂ।
ਬਈ ਆਪਣਾ ਵੀਡੀਓ ਪਾਉਣ ਦਾ ਮਕਸਦ ਅੱਜ ਇਹ ਆ ਕਿ ਕਈਆਂ ਭਰਾਵਾਂ ਨੂੰ ਜਗ੍ਹਾ ਦੀ ਭਾਲ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਾਂ ਬੂਟੇ ਲਾਈਏ ਤੇ ਜਗ੍ਹਾ ਉਹਨਾਂ ਕੋਲ ਨਹੀਂ ਹੁੰਦੀ। ਉਸ ਗੱਲ ਲਈ ਆਪਾਂ ਵੀਡੀਓ ਪਾਈ ਆ ਕਿ ਇਹ ਜਗ੍ਹਾ ਬਹੁਤ ਵਧੀਆ ਸੇਫ ਆ ਤੇ ਇੱਥੇ ਜਿੰਨੇ ਮਰਜ਼ੀ ਤੁਹਾਡੇ ਜਿੰਨਾ ਵੀ ਦਿਲ ਕਰੇ ਵੱਧ ਤੋਂ ਵੱਧ ਬੂਟੇ ਲਾ ਸਕਦੇ ਆ। ਤੇ ਸੜਕਾਂ ਤੇ ਜਿਹੜੇ ਲਾਇਓ ਆਪਣੇ, ਕਈ ਵਾਰੀ ਕੋਈ ਅੱਗ ਨਾਲ ਖਰਾਬ ਕਰ ਦਿੰਦਾ, ਕੋਈ ਉੱਦਾਂ ਖਰਾਬ ਹੋ ਜਾਂਦੇ ਆ, ਉਹਨਾਂ ਗੱਲਾਂ ਤੋਂ ਇੱਥੇ ਬੂਟੇ ਸੇਫ ਆ। ਇੱਕ ਦੋ ਹੋਰ ਵੀ ਪੰਜਾਬ ਦੇ ਵਿੱਚ ਜਗ੍ਹਾ ਮੈਂ ਜਾਣਦਾ, ਇੱਕ ਮੱਤੇਵਾੜਾ ਜੰਗਲ ਹੋ ਗਿਆ, ਇੱਕ ਹੋਰ ਮੈਨੂੰ ਨਾਂ ਨਹੀਂ ਪਤਾ। ਤੇ ਇਹ ਜੰਗਲ ਕਾਫੀ ਬਿਰਲੇ ਆ ਤੇ ਉੱਥੇ ਵੀ ਬੂਟੇ ਜਿੰਨੇ ਕੋਈ ਭਰਾ ਉੱਧਰ ਨੇੜੇ ਆ ਤਾਂ ਉਹ ਲਾ ਸਕਦੇ ਆ ਤੇ ਉਹ ਵੀ ਵਧੀਆ ਉੱਧਰ ਲੱਗ ਜਾਣ। ਤੇ ਜਿਨ੍ਹਾਂ ਨੂੰ ਇਹ ਨੇੜੇ ਪੈਂਦਾ ਇੱਥੇ ਲਾ ਲਓ। ਤੇ ਆਹ ਦੇਖ ਲਓ, ਕਾਫੀ ਦੂਰ ਦੂਰ ਤੱਕ ਬੂਟੇ ਇੱਥੇ। ਜਿਹੜਾ ਆਪਾਂ 1000 ਖੰਡ ਬੂਟਾ ਲਾਇਆ, ਇਹ ਤਾਂ ਨਾ ਮਾਤਰ ਲਾਇਆ, ਆਪਾਂ ਹੋਰ ਵੀ ਕੋਸ਼ਿਸ਼ ਕਰਾਂਗੇ। ਤੇ ਮਤਲਬ ਇਹ ਜਗ੍ਹਾ ਦੇ ਹਿਸਾਬ ਨਾਲ ਇਹ ਨਾ ਮਾਤਰ ਹੀ ਆ, ਬਹੁਤ ਵਾਧੂ ਬੂਟੇ ਲੱਗ ਸਕਦੇ ਇੱਥੇ, ਜਿੰਨੇ ਵੀ ਕੋਈ ਲਾਣੇ ਚਾਹੇ, ਜਿੰਨੀ ਕਿਸੇ ਦੀ ਸ਼ਮਤਾ ਹੈਗੀ ਆ। ਆਹ ਦੇਖੋ ਨਾਲੇ ਕੁਦਰਤ ਦੇ ਨਜ਼ਾਰੇ, ਇੱਥੇ ਕਮਲ ਦੇ ਫੁੱਲ ਖਿੜੇ ਵਾ, ਦੇਖੋ ਕਿੰਨੇ ਕਿੰਨੇ ਬਹੁਤ ਸੋਹਣੇ ਸੀਗੇ। ਇਹ ਵੀ ਨਜ਼ਾਰੇ ਆ ਗਏ ਜੰਗਲਾਂ ਦੇ ਲਓ, ਨਾਲੇ ਬੂਟੇ ਲਾਓ, ਨਾਲੇ ਆਹ ਨਜ਼ਾਰੇ ਲਓ। ਧੰਨਵਾਦ ਜੀ ਤੁਹਾਡਾ।